ਸੰਗਤ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਰਕਿੰਗ ਕਮੇਟੀ ਨੇ ਵੀਹ ਫਰਵਰੀ ਉੱਨੀ ਸੌ ਬਾਈ ਨੂੰ ਮੀਟਿੰਗ ਕੀਤੀ ਤੇ ਮੀਟਿੰਗ ਦੇ ਵਿੱਚ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਯਾਦ ਹਰ ਸਾਲ ਦਸ ਫੱਗਣ ਨੂੰ ਮਨਾਉਣ ਦਾ ਫੈਸਲਾ ਕੀਤਾ ਗਿਆ। ਇਹ ਵੀ ਫੈਸਲਾ ਕੀਤਾ ਗਿਆ ਕਿ ਇਸ ਦਿਨ ਸਿੱਖ ਆਸ਼ਰਮ ਤੇ ਸਿੱਖ ਆਪਣੀਆਂ ਕਾਰਖਾਨਿਆਂ ਨੂੰ, ਆਪਣੀਆਂ ਫੈਕਟਰੀਆਂ ਨੂੰ ਦਸ ਫੱਗਣ ਵਾਲੇ ਦਿਨ ਬੰਦ ਰੱਖਿਆ ਕਰਨਗੇ। ਇੱਕ ਵਿਸ਼ੇਸ਼ ਜਿਹੜੀ ਗ੍ਰਿਫਤਾਰੀ ਹੋਈ ਸੀ ਪੰਡਤ ਦੀਨਾਨਾਥ ਜੀ ਦੀ ਅਜਨਾਲੇ ਵਿਖੇ ਸਿੱਖਾਂ ਦੇ ਨਾਲ, ਅੰਗਰੇਜ਼ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਭਾਵ ਦੇ ਕਾਰਨ ਸਿੱਖਾਂ ਨੂੰ ਤਾਂ ਰਿਹਾ ਕਰ ਦਿੱਤਾ, ਪਰ ਪੰਡਤ ਦੀਨਾਨਾਥ ਜੀ ਨੂੰ ਅਜੇ ਤੱਕ ਰਿਹਾ ਨਹੀਂ ਕੀਤਾ ਸੀ। ਵੀਹ ਫਰਵਰੀ ਉੱਨੀ ਸੌ ਬਾਈ ਨੂੰ ਹੀ ਵਰਕਿੰਗ ਕਮੇਟੀ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਰਕਿੰਗ ਕਮੇਟੀ ਨੇ ਇਹ ਫੈਸਲਾ ਲਿਆ ਕਿ ਅਠਾਈ ਫਰਵਰੀ ਨੂੰ ਇੱਕ ਵੱਡਾ ਇਕੱਠ ਸੱਦਿਆ ਜਾਊਗਾ, ਦੀਵਾਨ ਸੱਦਿਆ ਜਾਊਗਾ, ਜਿਸ ਦੇ ਨਾਲ ਅੰਗਰੇਜ਼ ਸਰਕਾਰ ਤੇ ਇਹ ਪ੍ਰੈਸ਼ਰ ਪਾਇਆ ਜਾਵੇ, ਪ੍ਰਭਾਵ ਪਾਇਆ ਜਾਵੇ ਕਿ ਜਿਵੇਂ ਸਿੱਖਾਂ ਨੂੰ ਰਿਹਾ ਕੀਤਾ, ਐਵੇਂ ਪੰਡਤ ਦੀਨਾਨਾਥ ਨੂੰ ਵੀ ਰਿਹਾ ਕੀਤਾ ਜਾਵੇ। ਸੰਗਤ ਜੀ, ਝੰਡੇ ਬੁੰਗੇ ਦੀ ਉਸਾਰੀ ਕਰਨ ਲਈ ਤੀਹ ਸਤੰਬਰ ਉੱਨੀ ਸੌ ਇੱਕੀ ਨੂੰ ਇੱਕ ਗੁਰਮਤਾ ਕੀਤਾ ਗਿਆ ਤੇ ਉੱਥੇ ਸਥਾਨਕ ਸਬ ਕਮੇਟੀ ਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਗਈ ਝੰਡੇ ਬੁੰਗੇ ਨੂੰ ਉਸਾਰਨ ਦੀ। ਸੰਤ ਸ਼ਾਮ ਸਿੰਘ ਜੀ ਨੇ ਸਥਾਨਕ ਸਬ ਕਮੇਟੀ ਦੇ ਰਾਹੀਂ ਇੱਕ ਨਵਾਂ ਨਕਸ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਭੇਜਿਆ ਕਿ ਝੰਡੇ ਬੁੰਗੇ ਨੂੰ ਅੱਠ ਫੁੱਟ ਪਿੱਛੇ ਹਟਾ ਕੇ ਬਣਾਇਆ ਜਾਵੇ, ਤਾਂ ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਿਹੜੀ ਜਗ੍ਹਾ ਉਹ ਵੱਧ ਬਚ ਸਕੇ, ਕਿਉਂਕਿ ਭਵਿੱਖ ਦੇ ਵਿੱਚ ਜਿਹੜੇ ਸਿੱਖਾਂ ਦੇ ਇਕੱਠ ਆ ਉੱਥੇ ਵੱਡੇ ਰੂਪ 'ਚ ਹੋਣੇ ਆ। ਜਿੰਨੀ ਜਗ੍ਹਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੁੱਲ੍ਹੀ ਹੋਵੇਗੀ, ਉਨੀ ਹੀ ਬਿਹਤਰ ਹੋਵੇਗੀ। ਇਸ ਦੀ ਪ੍ਰਵਾਨਗੀ ਵੀ ਵੀਹ ਫਰਵਰੀ ਉੱਨੀ ਸੌ ਬਾਈ ਨੂੰ ਦਿੱਤੀ ਗਈ ਤੇ ਫਿਰ ਉੱਥੇ ਝੰਡੇ ਬੁੰਗੇ ਦੀ ਉਸਾਰੀ ਕੀਤੀ ਗਈ ਤੇ ਉਹ ਪਿੱਛੇ ਹਟਾ ਕੇ ਹੀ ਬਣਾਇਆ ਗਿਆ ਤੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਉਹਦੀ ਜਗ੍ਹਾ ਹੋਰ ਖੁੱਲ੍ਹੀ ਹੋ ਗਈ ਸੀ। ਸੰਗਤ ਜੀ, ਚੌਦਾਂ ਮਾਰਚ ਉੱਨੀ ਸੌ ਬਾਈ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਸਬ ਕਮੇਟੀ ਬਣਾਈ, ਗਿਆਨੀ ਸ਼ੇਰ ਸਿੰਘ, ਮਾਸਟਰ ਤਾਰਾ ਸਿੰਘ ਤੇ ਸਰਦਾਰ ਬੂਟਾ ਸਿੰਘ। ਇਹ ਕਮੇਟੀ ਬਣਾਉਣ ਦੀ ਜ਼ਰੂਰਤ ਕਿਉਂ ਪਈ ਕਿ ਉਸ ਸਮੇਂ ਸਰਕਾਰ ਨੇ ਕਿਰਪਾਨ ਸੰਬੰਧੀ ਇੱਕ ਨਿਯਮ ਬਣਾ ਦਿੱਤਾ ਗਿਆ ਸੀ। ਉਹ ਨਿਯਮ ਸਿੱਖ ਕੌਮ ਨੂੰ ਪ੍ਰਵਾਨ ਨਹੀਂ ਸੀ। ਉਸ ਨਿਯਮ ਦੇ ਵਿੱਚ ਤਬਦੀਲੀ ਕਰਾਉਣ ਲਈ, ਉਸ ਨਿਯਮ ਵਿੱਚ ਸੋਧ ਕਰਵਾਉਣ ਲਈ ਉਹਦੇ ਜਿਹੜੇ ਲਫ਼ਜ਼ ਸੀ ਉਹ ਸਿੱਖ ਕੌਮ ਨੂੰ ਪ੍ਰਵਾਨ ਨਹੀਂ ਸੀ। ਇਹ ਜਿਹੜੀ ਸਬ ਕਮੇਟੀ ਬਣੀ ਸੀ, ਗਿਆਨੀ ਸ਼ੇਰ ਸਿੰਘ, ਮਾਸਟਰ ਤਾਰਾ ਸਿੰਘ ਤੇ ਸਰਦਾਰ ਬੂਟਾ ਸਿੰਘ, ਇਸ ਸਬ ਕਮੇਟੀ ਨੇ ਅੰਗਰੇਜ਼ ਸਰਕਾਰ ਨਾਲ ਉਸ ਸਮੇਂ ਵਾਰਤਾਲਾਪ ਕੀਤੀ ਤੇ ਉਸ ਨਿਯਮ ਵਿੱਚ ਸੋਧ ਕਰਾਉਣ ਲਈ ਇਹਨਾਂ ਨੇ ਕਾਰਜ ਕੀਤਾ। ਸੰਗਤ ਜੀ, ਚੌਦਾਂ ਮਾਰਚ ਉੱਨੀ ਸੌ ਬਾਈ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਦੋਂ ਅੰਗਰੇਜ਼ ਸਰਕਾਰ ਦਾ ਜ਼ੁਲਮ ਵੱਧ ਗਿਆ ਤੇ ਗੁਰਦੁਆਰਿਆਂ ਦਾ ਪ੍ਰਬੰਧ ਅੰਗਰੇਜ਼ ਸਰਕਾਰ ਸੌਂਪਣ ਨੂੰ ਤਿਆਰ ਨਹੀਂ ਸੀ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਿਸ਼ੇਸ਼ ਗੁਰਮਤਾ ਕੀਤਾ ਕਿ ਇੱਕ ਵਿਸਾਖ ਨੂੰ ਪਿੰਡਾਂ ਦੇ ਗੁਰਦੁਆਰਿਆਂ ਵਿੱਚ, ਸ਼ਹਿਰਾਂ ਦੇ ਗੁਰਦੁਆਰਿਆਂ ਵਿੱਚ ਵੱਡੇ ਦੀਵਾਨ ਸਜਾਏ ਜਾਣ, ਇਕੱਠ ਕੀਤੇ ਜਾਣ, ਅਰਦਾਸ ਬੇਨਤੀ ਕੀਤੀ ਜਾਵੇ ਅਕਾਲ ਪੁਰਖ ਅੱਗੇ ਕਿ ਉਹ ਆਪਣੀ ਅਕਾਲੀ ਸ਼ਕਤੀ ਦੇ ਨਾਲ ਇਹ ਜਿਹੜਾ ਰਾਜ ਪ੍ਰਬੰਧ ਆ, ਜਿਹੜਾ ਕੌਮ ਤੇ ਜ਼ੁਲਮ ਕਰ ਰਿਹਾ, ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਦਖਲਅੰਦਾਜ਼ੀ ਕਰ ਰਿਹਾ, ਇਹ ਖਤਮ ਕੀਤਾ ਜਾਵੇ ਤੇ ਧਰਮ ਦਾ ਰਾਜ ਪ੍ਰਬੰਧ ਕਾਇਮ ਕੀਤਾ ਜਾਵੇ ਤੇ ਅਰਦਾਸ ਕੀਤੀ ਜਾਵੇ ਕਿ ਅਕਾਲ ਪੁਰਖ ਸਾਨੂੰ ਸ਼ਾਂਤਮਈ ਜਿਹੜਾ ਅਸੀਂ ਇਹ ਯੁੱਧ ਛੇੜਿਆ ਹੋਇਆ, ਸ਼ਾਂਤਮਈ ਯੁੱਧ ਦੇ ਵਿੱਚ ਜਿਹੜਾ ਸਾਡੇ ਤੇ ਅੱਤਿਆਚਾਰ ਹੋਣਾ ਉਹਦਾ ਸਹਿਣ ਕਰਨ ਦਾ ਬਲ ਬਖਸ਼ੇ, ਕਿਉਂਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਟਲ ਫੈਸਲਾ ਸੀ ਕਿ ਸੰਘਰਸ਼ ਕਰਦੇ ਰਹਿਣਾ, ਪਰ ਸੰਘਰਸ਼ ਸ਼ਾਂਤਮਈ ਰੱਖਣਾ ਤੇ ਜੋ ਵੀ ਅੰਗਰੇਜ਼ ਸਰਕਾਰ ਜ਼ੁਲਮ ਕਰੂਗੀ ਉਹਨੂੰ ਸਹਿਣ ਕਰਨਾ, ਜਿੰਨਾ ਚਿਰ ਗੁਰਦੁਆਰਿਆਂ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਨਹੀਂ ਆ ਜਾਂਦਾ। ਸੰਗਤ ਜੀ, ਜੋ ਉਸ ਸਮੇਂ ਅੰਗਰੇਜ਼ ਸਰਕਾਰ ਦੀ ਜਿਹੜੀ ਫੌਜ ਸੀ, ਜਿਹੜੇ ਸਿੱਖ ਉਹਦੇ 'ਚ ਨੌਕਰੀ ਕਰਦੇ ਸੀ, ਜਦੋਂ ਕਿਰਪਾਨ ਧਾਰਨ ਕਰਦੇ ਸੀ ਜਾਂ ਕਾਲੀ ਦਸਤਾਰ ਸਜਾਉਂਦੇ ਸੀ, ਇਹ ਕਾਲੀ ਦਸਤਾਰ ਉਹ ਰੋਸ ਵਜੋਂ ਸਜਾਉਂਦੇ ਸੀ ਕਿ ਅੰਗਰੇਜ਼ ਸਰਕਾਰ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਹੈ। ਤੇ ਜਿਹੜਾ ਸ਼੍ਰੀ ਸਾਹਿਬ ਧਾਰਨ ਕਰਦੇ ਸੀ ਉਹ ਅੰਮ੍ਰਿਤਧਾਰੀ ਸੀ, ਉਹਨਾਂ ਨੇ ਸ਼੍ਰੀ ਸਾਹਿਬ ਧਾਰਨ ਕਰਨੀ ਹੋਈ ਸੀ, ਪਰ ਅੰਗਰੇਜ਼ ਸਰਕਾਰ ਨੇ ਉਹਨਾਂ ਫੌਜੀਆਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਡੱਕ ਦਿੱਤਾ। ਚੌਦਾਂ ਮਾਰਚ ਉੱਨੀ ਸੌ ਬਾਈ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਕੀਤਾ ਕਿ ਜਦੋਂ ਹੀ ਇਹ ਜੇਲ੍ਹਾਂ ਵਿੱਚੋਂ ਫੌਜੀ ਬਾਹਰ ਆਉਣਗੇ, ਜਿਨ੍ਹਾਂ ਨੂੰ ਕਾਲੀ ਦਸਤਾਰ ਸਜਾਉਣ ਦੇ ਬਦਲੇ ਤੇ ਸ਼੍ਰੀ ਸਾਹਿਬ ਪਹਿਨਣ ਕਰਕੇ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਡੱਕਿਆ ਗਿਆ, ਜਦੋਂ ਹੀ ਉਹ ਬਾਹਰ ਆਉਣਗੇ ਤੇ ਉਹਨਾਂ ਨੂੰ ਸਿਰੋਪਾ ਦੇ ਕੇ ਸਨਮਾਨਿਤ ਕੀਤਾ ਜਾਊਗਾ। ਸੰਗਤ ਜੀ, ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਸਿਰੋਪੋ ਦੀ ਬਖਸ਼ਿਸ਼ ਉਦੋਂ ਆਮ ਨਹੀਂ ਕੀਤੀ ਜਾਂਦੀ ਸੀ, ਵਿਸ਼ੇਸ਼ ਰੂਪ ਵਿੱਚ ਹੀ ਕੀਤੀ ਜਾਂਦੀ ਸੀ। ਉਨੱਤੀ ਮਾਰਚ ਉੱਨੀ ਸੌ ਬਾਈ ਨੂੰ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀਆਂ ਯਾਦਗਾਰਾਂ ਉਸਾਰਨ ਦਾ ਫੈਸਲਾ ਕੀਤਾ ਗਿਆ। ਸਭ ਤੋਂ ਪਹਿਲਾ ਫੈਸਲਾ ਕੀਤਾ ਗਿਆ ਕਿ ਨਨਕਾਣਾ ਸਾਹਿਬ ਵਿਖੇ ਇੱਕ ਯਾਦਗਾਰੀ ਹਾਲ ਉਸਾਰਿਆ ਜਾਵੇ ਤੇ ਦੂਸਰਾ ਫੈਸਲਾ ਇਹ ਕੀਤਾ ਗਿਆ ਕਿ ਅੰਮ੍ਰਿਤਸਰ ਵਿਖੇ ਸਿੱਖ ਮਿਸ਼ਨਰੀ ਕਾਲਜ ਦੀ ਉਸਾਰੀ ਕੀਤੀ ਜਾਵੇ।
ਉਹਦੇ ਸੰਬੰਧੀ ਜਿਹੜੀ ਸੇਵਾ ਲਾਈ ਗਈ, ਇੱਕ ਮਾਸਟਰ ਤਾਰਾ ਸਿੰਘ ਤੇ ਦੂਸਰੇ ਭਗਤ ਜਸਵੰਤ ਸਿੰਘ, ਇਹਨਾਂ ਦੀ ਦੋ ਮੈਂਬਰੀ ਕਮੇਟੀ ਬਣਾ ਕੇ ਇਹਨਾਂ ਦੀ ਸੇਵਾ ਲਾਈ ਗਈ। ਇਹਨਾਂ ਨੇ ਅੰਮ੍ਰਿਤਸਰ ਵਿਖੇ ਸਿੱਖ ਮਿਸ਼ਨਰੀ ਕਾਲਜ ਦੀ ਉਸਾਰੀ ਕਰਵਾਉਣੀ ਸੀ। ਸੰਗਤ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਨੱਤੀ ਮਾਰਚ ਉੱਨੀ ਸੌ ਬਾਈ ਨੂੰ ਦੋ ਵਿਸ਼ੇਸ਼ ਮਤੇ ਪਾਸ ਕੀਤੇ। ਪਹਿਲਾ ਮਤਾ ਭਾਸ਼ਾ ਸੰਬੰਧੀ ਪਾਸ ਕੀਤਾ ਕਿ ਜਿਹੜਾ ਸਿੱਖ ਧਰਮ ਅਤੇ ਸਿੱਖ ਇਤਿਹਾਸ ਦੇ ਕਿਤਾਬਚੇ ਛਪਵਾ ਕੇ ਵੰਡੇ ਜਾਂਦੇ ਸੀ, ਪਹਿਲਾਂ ਸਿਰਫ ਪੰਜਾਬੀ ਵਿੱਚ ਹੀ ਵੰਡੇ ਜਾਂਦੇ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਹੋਰ ਭਾਸ਼ਾਵਾਂ ਦੇ ਵਿੱਚ ਵੀ ਸਿੱਖ ਧਰਮ ਬਾਰੇ, ਸਿੱਖ ਇਤਿਹਾਸ ਬਾਰੇ ਕਿਤਾਬਚੇ ਛਪਵਾ ਕੇ ਵੰਡੇ ਜਾਇਆ ਕਰਨਗੇ। ਉਸ ਲਈ ਵਿਸ਼ੇਸ਼ ਰਕਮ ਵੀ ਜਾਰੀ ਕੀਤੀ ਗਈ ਕਿ ਅੱਜ ਤੋਂ ਬਾਅਦ, ਭਾਵ ਕਿ ਉਨੱਤੀ ਮਾਰਚ ਉੱਨੀ ਸੌ ਬਾਈ ਤੋਂ ਬਾਅਦ ਜਿਹੜੇ ਕਿਤਾਬਚੇ ਛਪਣੇ ਨੇ ਉਹ ਪੰਜਾਬੀ ਦੇ ਨਾਲ ਨਾਲ ਹੋਰ ਭਾਸ਼ਾਵਾਂ ਵਿੱਚ ਵੀ ਛਾਪੇ ਜਾਣੇ ਨੇ, ਤਾਂ ਜੋ ਕਿ ਸਿੱਖ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਹੋਰ ਹੋ ਸਕੇ। ਦੂਸਰਾ ਵਿਸ਼ੇਸ਼ ਮਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਪਾਇਆ ਕਿ ਜੋ ਵੀ ਵਿਅਕਤੀ ਅੰਮ੍ਰਿਤਧਾਰੀ ਵਿਅਕਤੀ ਆ, ਉਸ ਦੀ ਜੋ ਅੰਮ੍ਰਿਤ ਛਕਣ ਤੋਂ ਪਹਿਲਾਂ ਦੀ ਜਿਹੜੀ ਜਾਤ ਆ ਉਹਦੇ ਬਾਰੇ ਕੋਈ ਵਿਚਾਰ ਨਹੀਂ ਕੀਤਾ ਜਾਣਾ। ਉਸ ਦੀ ਪਹਿਲਾਂ ਜੋ ਮਰਜ਼ੀ ਉਹਦੀ ਜਾਤ ਪਾਤ ਸੀ, ਉਹ ਕਿਸੇ ਵੀ ਜਾਤ ਵਿੱਚੋਂ ਸੀ, ਅੰਮ੍ਰਿਤ ਛਕਣ ਤੋਂ ਬਾਅਦ ਉਹ ਸਾਰੇ ਇੱਕੋ ਨੇ, ਬਰਾਬਰ ਨੇ। ਹੋਲੇ ਮਹੱਲੇ ਤੇ ਸਾਰੇ ਅੰਮ੍ਰਿਤਧਾਰੀ ਸਿੰਘਾਂ ਨੂੰ ਬਰਾਬਰ ਪੰਗਤ 'ਚ ਬਿਠਾ ਕੇ ਲੰਗਰ ਛਕਾਇਆ ਗਿਆ ਤੇ ਸ਼੍ਰੋਮਣੀ ਕਮੇਟੀ ਵੱਲੋਂ ਇਹ ਤਾਕੀਦ ਕੀਤੀ ਗਈ ਸਿੱਖਾਂ ਨੂੰ ਕਿ ਜਿੰਨੇ ਵੀ ਅੰਮ੍ਰਿਤਧਾਰੀ ਸਿੱਖ ਨੇ, ਅੰਮ੍ਰਿਤ ਛਕਣ ਤੋਂ ਪਹਿਲਾਂ ਚਾਹੇ ਉਹ ਕਿਸੇ ਵੀ ਜਾਤ ਨਾਲ ਸੰਬੰਧ ਰੱਖਦਾ, ਅੰਮ੍ਰਿਤ ਛਕਣ ਤੋਂ ਬਾਅਦ ਉਹਦੀ ਜਾਤ ਬਾਰੇ ਕੋਈ ਵਿਚਾਰ ਨਾ ਕੀਤਾ ਜਾਵੇ, ਕਿਸੇ ਨਾਲ ਵੀ ਕਿਸੇ ਦੀ ਜਾਤ ਕਰਕੇ ਭੇਦਭਾਵ ਨਾ ਕੀਤਾ ਜਾਵੇ। ਇਹ ਭੇਦਭਾਵ ਮਿਟਾਉਣ ਲਈ ਸਖਤੀ ਕੀਤੀ ਗਈ। ਉਸ ਤੋਂ ਅੱਗੇ ਜਾ ਕੇ ਜਿਹੜੀ ਗੱਲ ਕੀਤੀ ਗਈ, ਉਸ ਸਮੇਂ ਜਿਹੜੇ ਸਿੱਖਾਂ ਦੇ ਵਿੱਚ ਵਿਆਹ ਹੋ ਰਹੇ ਸੀ, ਜਿਹੜੇ ਸਿੱਖ ਧਰਮ ਦੇ ਵਿੱਚ ਵਿਆਹ ਹੋ ਰਹੇ ਨੇ, ਉਹਦੇ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤੇ ਦੇ ਵਿੱਚ ਇਹ ਵਿਸ਼ੇਸ਼ ਮੱਦ ਪਾਈ ਕਿ ਜੇ ਕੋਈ ਅੰਤਰਜਾਤੀ ਵਿਆਹ ਕਰਦਾ, ਕਿਉਂਕਿ ਸਿੱਖਾਂ ਦੇ ਵਿੱਚ ਜਾਤਾਂ ਪਾਤਾਂ ਨਹੀਂ ਮੰਨੀਆਂ ਜਾਣੀਆਂ ਚਾਹੀਦੀਆਂ। ਉਸ ਸਮੇਂ ਕੀ ਸੀ, ਜੇ ਕੋਈ ਅੰਤਰਜਾਤੀ ਵਿਆਹ ਕਰਦਾ ਸੀ ਤਾਂ ਉਹ ਜਿਹੜੀ ਬਰਾਦਰੀ ਹੁੰਦੀ ਸੀ ਉਸ ਵਿਅਕਤੀ ਨੂੰ, ਉਸ ਲੜਕੇ ਨੂੰ ਜਾਂ ਉਸ ਲੜਕੀ ਨੂੰ ਜਾਂ ਲੜਕੇ ਦੇ ਪਰਿਵਾਰ ਨੂੰ ਜਾਂ ਲੜਕੀ ਦੇ ਪਰਿਵਾਰ ਨੂੰ ਆਪਣੀ ਬਰਾਦਰੀ ਚੋਂ ਛੇਕ ਦਿੰਦੇ ਸੀ। ਇਹ ਜਿਹੜਾ ਉਨੱਤੀ ਮਾਰਚ ਉੱਨੀ ਸੌ ਬਾਈ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਿਸ਼ੇਸ਼ ਮਤਾ ਪਾਇਆ ਕਿ ਕੋਈ ਵੀ ਸਿੱਖ ਧਰਮ ਦੇ ਵਿੱਚ ਜਾਤ ਪਾਤ ਨੂੰ ਪਹਿਲ ਨਹੀਂ ਦਊਗਾ, ਉਹ ਅੰਤਰਜਾਤੀ ਜੇ ਕੋਈ ਵਿਆਹ ਕਰਵਾਉਂਦਾ ਤੇ ਉਹਦੇ ਤੇ ਇਹ ਫੈਸਲਾ ਨਹੀਂ ਹੋਣਾ ਚਾਹੀਦਾ ਕਿ ਕੋਈ ਬਰਾਦਰੀ ਉਹਨਾਂ ਨੂੰ ਆਪਣੀ ਬਰਾਦਰੀ ਵਿੱਚੋਂ ਛੇਕ ਦੇਵੇ। ਇਹ ਜਿਹੜੀਆਂ ਦੋ ਵਿਸ਼ੇਸ਼ ਮਤੇ ਪਾਏ, ਇੱਕ ਭਾਸ਼ਾਵਾਂ ਵਾਲਾ, ਪੰਜਾਬੀ ਦੇ ਨਾਲ ਨਾਲ ਦੂਜੀਆਂ ਭਾਸ਼ਾਵਾਂ ਨੂੰ ਵੀ ਸਤਿਕਾਰ ਦਿੱਤਾ ਗਿਆ ਤੇ ਦੂਸਰਾ, ਕਿਸੇ ਵੀ ਜਾਤ ਪਾਤ ਦੇ ਵਿੱਚ ਭੇਦਭਾਵ ਨਾ ਰੱਖ ਕੇ ਗੁਰੂ ਦੇ ਸਿੱਖ ਬਰਾਬਰ ਸਮਝ ਕੇ, ਅੰਮ੍ਰਿਤਧਾਰੀ ਸਿੰਘਾਂ ਨੂੰ ਬਰਾਬਰ ਸਮਝ ਕੇ ਚੱਲਣ ਲਈ ਇਹ ਤਾਕੀਦ ਕੀਤੀ ਗਈ। ਸੰਗਤ ਜੀ, ਜਦੋਂ ਅੰਗਰੇਜ਼ ਸਰਕਾਰ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਦਖਲ ਦੇ ਰਹੀ ਸੀ, ਉਸੇ ਸਮੇਂ ਹੀ ਜਿਹੜੇ ਉਦਾਸੀ ਸੀ, ਉਦਾਸੀ ਮੱਤ ਦੇ ਜਿਹੜੇ ਆਗੂ ਸੀ ਜਾਂ ਮਹੰਤ ਸੀਗੇ, ਉਹਨਾਂ ਨੇ ਪੂਰੇ ਭਾਰਤ ਵਿੱਚ ਜਿਹੜੇ ਪਤਵੰਤਿਆਂ ਕੋਲੇ ਇੱਕ ਅਪੀਲ ਪਹੁੰਚਦੀ ਕੀਤੀ ਅਕਾਲੀਆਂ ਦੇ ਖਿਲਾਫ ਤੇ ਗੁਰਦੁਆਰਾ ਸੁਧਾਰ ਲਹਿਰ ਦੇ ਖਿਲਾਫ। ਇਹ ਫਿਰ ਇਹਦੇ ਲਈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਖਤ ਫੈਸਲਾ ਲਿਆ ਕਿ ਜਿਹੜੀਆਂ ਗਲਤਫਹਿਮੀਆਂ ਉਦਾਸੀਆਂ ਵੱਲੋਂ ਫੈਲਾਈਆਂ ਜਾ ਰਹੀਆਂ ਨੇ, ਦੇਸ਼ ਦੇ ਪਤਵੰਤਿਆਂ ਕੋਲੇ ਅਪੀਲਾਂ ਪਹੁੰਚਦੀਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਅਪਰੋਚ ਕੀਤਾ ਜਾਵੇ, ਉਹਨਾਂ ਦੇ ਕੋਲੇ ਲਿਖਤੀ ਰੂਪ ਵਿੱਚ ਪਹੁੰਚ ਕੀਤੀ ਜਾਵੇ। ਉਹ ਜਿਹੜੀਆਂ ਗਲਤਫਹਿਮੀਆਂ ਜਿਹੜੀਆਂ ਉਦਾਸੀਆਂ ਵੱਲੋਂ ਫੈਲਾਈਆਂ ਜਾ ਰਹੀਆਂ ਅਕਾਲੀਆਂ ਦੇ ਖਿਲਾਫ ਤੇ ਗੁਰਦੁਆਰਾ ਸੁਧਾਰ ਲਹਿਰ ਦੇ ਖਿਲਾਫ, ਉਹ ਗਲਤਫਹਿਮੀਆਂ ਦੂਰ ਕੀਤੀਆਂ ਜਾਣ। ਵਿਸ਼ੇਸ਼ ਗੱਲ ਇਸ ਤੋਂ ਅੱਗੇ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਦਾ ਮੈਂਬਰ ਬਣਨ ਲਈ ਜਾਂ ਵੋਟ ਪਾਉਣ ਲਈ ਜਿਹੜੀ ਗੱਲ ਕੀਤੀ ਕਿ ਕੋਈ ਵੀ ਅੰਮ੍ਰਿਤਧਾਰੀ ਸਿੱਖ, ਚਾਹੇ ਉਹ ਨਿਰੰਕਾਰੀ ਅੰਮ੍ਰਿਤਧਾਰੀ ਸਿੱਖ ਆ, ਚਾਹੇ ਉਹ ਨਿਰਮਲੇ ਅੰਮ੍ਰਿਤਧਾਰੀ ਸਿੱਖ ਆ, ਚਾਹੇ ਉਹ ਨਾਮਧਾਰੀ ਅੰਮ੍ਰਿਤਧਾਰੀ ਸਿੱਖ ਆ, ਹਰ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਬਣਨ ਦਾ ਅਧਿਕਾਰ ਆ। ਹਰ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਆ, ਭਾਵ ਕਿ ਪਰਚੀ ਦੇਣ ਦਾ ਅਧਿਕਾਰ ਆ। ਉਦੋਂ ਪਰਚੀ ਦੇਣਾ ਸ਼ਬਦ ਵਰਤਿਆ ਜਾਂਦਾ ਸੀ। ਸੰਗਤ ਜੀ, ਸਰਕਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦਿਆਂ ਦੇ ਵਿਚਕਾਰ ਇੱਕ ਇਕਰਾਰ ਹੋਇਆ। ਅੰਗਰੇਜ਼ ਸਰਕਾਰ ਨੇ ਮੰਨ ਲਿਆ ਸੀ ਕਿ ਤੁਸੀਂ ਸ਼੍ਰੀ ਸਾਹਿਬ ਪਹਿਨ ਸਕਦੇ ਹੋ, ਤੁਹਾਨੂੰ ਕਿਰਪਾਨ ਧਾਰਨ ਕਰਨ ਦੀ ਆਜ਼ਾਦੀ ਆ, ਤੁਸੀਂ ਤਲਵਾਰ ਰੱਖ ਸਕਦੇ ਹੋ। ਹੋਇਆ ਕੀ ਕਿ ਤੀਹ ਮਾਰਚ ਉੱਨੀ ਸੌ ਬਾਈ ਨੂੰ ਅੰਗਰੇਜ਼ ਸਰਕਾਰ ਆਪਣੇ ਇਕਰਾਰ ਤੋਂ ਮੁੱਕਰ ਗਈ। ਜਿੱਥੇ ਜਿੱਥੇ ਵੀ ਉਹਨਾਂ ਨੂੰ ਸਿੱਖ ਕਾਲੀ ਦਸਤਾਰ ਬੰਨ੍ਹੀ ਹੋਈ ਮਿਲੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਤੇ ਤਸ਼ੱਦਦ ਕੀਤਾ ਗਿਆ। ਜਿੱਥੇ ਜਿੱਥੇ ਵੀ ਕੋਈ ਕਿਰਪਾਨ ਧਾਰਨ ਕੀਤੇ ਵਾਲਾ ਸਿੱਖ ਜਾਂ ਤਲਵਾਰ ਰੱਖਣ ਵਾਲਾ ਸਿੱਖ ਮਿਲਿਆ, ਉਸ ਨੂੰ ਗ੍ਰਿਫਤਾਰ ਕੀਤਾ ਤੇ ਤਸ਼ੱਦਦ ਢਾਇਆ ਗਿਆ। ਜ਼ੁਲਮ ਦੀ ਹੱਦ ਇੱਥੇ ਨਹੀਂ ਹੋਈ, ਜਿੱਥੇ ਸਿੱਖਾਂ ਦੇ ਕਾਰਖਾਨੇ ਸੀ, ਜਿੱਥੇ ਤਲਵਾਰਾਂ ਬਣਾਈਆਂ ਜਾਂਦੀਆਂ ਸੀ, ਸ਼੍ਰੀ ਸਾਹਿਬ ਬਣਾਏ ਜਾਂਦੇ ਸੀ, ਉਸ ਕਾਰਖਾਨਿਆਂ ਤੇ ਹਮਲਾ ਕਰਕੇ ਉੱਥੋਂ ਸੈਂਕੜੇ ਕਿਰਪਾਨਾਂ, ਤਲਵਾਰਾਂ ਜ਼ਬਤ ਕਰ ਲਈਆਂ ਗਈਆਂ। ਜਿਹੜੇ ਕਾਰਖਾਨੇ ਦੇ ਵਿੱਚ ਸਿੱਖ ਸੇਵਾ ਕਰ ਰਹੇ ਸੀ ਜਾਂ ਕੰਮ ਕਰ ਰਹੇ ਸੀ, ਤਲਵਾਰਾਂ ਬਣਾ ਰਹੇ ਸੀ, ਸ਼੍ਰੀ ਸਾਹਿਬ ਬਣਾ ਰਹੇ ਸੀ, ਉਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਉਹਨਾਂ ਤੇ ਤਸ਼ੱਦਦ ਕੀਤਾ ਗਿਆ ਤੇ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕ ਦਿੱਤਾ ਗਿਆ।
ਇਸ ਤੋਂ ਵੀ ਅੱਗੇ ਜਾ ਕੇ ਜ਼ਿਲ੍ਹਾ ਲੁਧਿਆਣਾ ਦੇ ਗੁਰਦੁਆਰਾ ਸਾਹਿਬ ਹੇਰਾਂ ਤੇ ਜ਼ਿਲ੍ਹਾ ਸਿਆਲਕੋਟ ਦੇ ਗੁਰਦੁਆਰਾ ਸਾਹਿਬ ਨਨੌਰ, ਇਹਨਾਂ ਦੋਨਾਂ ਗੁਰਦੁਆਰਿਆਂ ਦੇ ਵਿੱਚੋਂ ਸਾਰੇ ਹੀ ਸਿੱਖ ਪ੍ਰਬੰਧਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਤੇ ਤਸ਼ੱਦਦ ਢਾਇਆ ਗਿਆ ਤੇ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦਿੱਤਾ ਗਿਆ। ਤੇ ਇਹਨਾਂ ਦੋਨਾਂ ਗੁਰਦੁਆਰਿਆਂ ਦਾ ਜਿਹੜਾ ਪ੍ਰਬੰਧ ਸੀਗਾ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਏ ਕਰਾਰ ਦਿੱਤੇ ਗਏ ਸੀ, ਜਿਹੜੇ ਮਹੰਤ ਸੀ ਲੋਕਾਂ ਵੱਲੋਂ ਫਟਕਾਰੇ ਹੋਏ ਮਹੰਤ, ਉਹਨਾਂ ਮਹੰਤਾਂ ਦਾ ਇਸ ਗੁਰਦੁਆਰਿਆਂ ਤੇ ਕਬਜ਼ਾ ਕਰਵਾ ਦਿੱਤਾ। ਅੰਗਰੇਜ਼ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦਿਆਂ ਦੇ ਨਾਲ ਜਿਹੜੀ ਮੀਟਿੰਗ ਕਰਕੇ ਇਕਰਾਰ ਕੀਤਾ ਸੀ, ਉਸ ਇਕਰਾਰ ਦੇ ਵਿੱਚ ਕੁਝ ਗੱਲਾਂ ਸਿੱਖਾਂ ਲਈ ਕਹੀਆਂ ਗਈਆਂ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰੇ ਹੀ ਸਿੱਖਾਂ ਨੂੰ ਬੇਨਤੀ ਵੀ ਕੀਤੀ, ਅਕਾਲ ਤਖਤ ਸਾਹਿਬ ਵੱਲੋਂ ਤਾਕੀਦ ਕੀਤੀ ਗਈ ਕਿ ਇਹਨਾਂ ਨਿਯਮਾਂ ਦੀ ਉਲੰਘਣਾ ਨਾ ਕੀਤੀ ਜਾਵੇ। ਆਪਾਂ ਬਿਲਕੁਲ ਬਹੁਤ ਨੇੜੇ ਪਹੁੰਚ ਚੁੱਕੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਗੁਰਦੁਆਰਾ ਐਕਟ ਬਣਨ ਜਾ ਰਿਹਾ ਤੇ ਸਾਰੇ ਗੁਰਦੁਆਰਿਆਂ ਦਾ ਪ੍ਰਬੰਧ ਮਹੰਤਾਂ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪ ਦਿੱਤਾ ਜਾਣਾ। ਪਰ ਇਸ ਇਕਰਾਰ ਤੋਂ ਅੰਗਰੇਜ਼ ਸਰਕਾਰ ਮੁੱਕਰ ਗਈ, ਭੱਜ ਗਈ ਤੇ ਜਿੱਥੇ-ਜਿੱਥੇ ਵੀ ਉਹਨਾਂ ਨੂੰ ਸਿੱਖ ਮਿਲੇ, ਜੇ ਉਹ ਕਿਸੇ ਨੇ ਕਾਲੀ ਦਸਤਾਰ ਸਜਾਈ ਸੀ, ਕਿਸੇ ਨੇ ਸ਼੍ਰੀ ਸਾਹਿਬ ਧਾਰਨ ਕੀਤੀ ਹੋਈ ਸੀ, ਕਿਸੇ ਕੋਲੇ ਤਲਵਾਰ ਰੱਖੀ ਹੋਈ ਸੀ, ਉਹਨਾਂ ਤੇ ਤਸ਼ੱਦਦ ਢਾਇਆ ਗਿਆ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਡੱਕ ਦਿੱਤਾ ਗਿਆ। ਇਸ ਦੇ ਜ਼ੁਲਮ ਦੀ ਹੱਦ ਇਸ ਤੋਂ ਵੀ ਅੱਗੇ ਜਾ ਕੇ ਉਸ ਦਿਨ ਔਰਤਾਂ ਨੂੰ ਵੀ ਨਹੀਂ ਬਖਸ਼ਿਆ ਗਿਆ। ਹਾਲਾਤ ਇੰਨੇ ਬੇਕਾਬੂ ਹੋ ਗਏ ਸੀ ਕਿ ਜਿਹੜੇ ਅੰਗਰੇਜ਼ ਸਰਕਾਰ ਦੇ ਆਫੀਸਰ ਸੀਗੇ, ਉਹ ਸਿੱਖਾਂ ਦੇ ਮੂੰਹ ਤੇ ਸਿੱਖ ਗੁਰੂਆਂ ਨੂੰ ਗੰਦੀਆਂ ਗਾਲਾਂ ਵੀ ਕੱਢਣ ਲੱਗ ਗਏ। ਇਹ ਜਿਹੜਾ ਤੀਹ ਮਾਰਚ ਉੱਨੀ ਸੌ ਬਾਈ ਦਾ ਦਿਨ ਸੀਗਾ, ਜਿਹੜਾ ਸਮਝੌਤਾ ਹੋਣ ਤੋਂ ਬਾਅਦ, ਇਕਰਾਰਨਾਮਾ ਹੋਣ ਤੋਂ ਬਾਅਦ ਅੰਗਰੇਜ਼ ਸਰਕਾਰ ਮੰਨ ਚੁੱਕੀ ਸੀ ਕਿ ਗੁਰਦੁਆਰਿਆਂ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਧਾਰਮਿਕ ਜਥੇਬੰਦੀ, ਨੁਮਾਇੰਦਾ ਜਥੇਬੰਦੀ ਮੰਨਦੇ ਹੋਏ ਅਸੀਂ ਸਾਰੇ ਗੁਰਦੁਆਰਿਆਂ ਦਾ ਪ੍ਰਬੰਧ ਮਹੰਤਾਂ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪ ਦੇਣਾ, ਉਸ ਤੋਂ ਅੰਗਰੇਜ਼ ਸਰਕਾਰ ਮੁਨਕਰ ਹੋਈ ਤੇ ਬਹੁਤ ਵੱਡਾ ਸਿੱਖ ਕੌਮ ਤੇ ਜ਼ੁਲਮ ਹੋਇਆ, ਤਸ਼ੱਦਦ ਹੋਇਆ।